ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸੁਖਰਾਜ ਪੀਵੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਜ਼ਿਲ੍ਹਾ ਫਰੀਦਕੋਟ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਸਾਦਕ ਪੈ ਜਾਂਦੀ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟੌਪ ਕਲਾਸ ਜਰਸੀ ਆ ਜਿਹੜੀ ਕਿ ਗੱਭਣ ਆ, ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਵੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਦੋਸਤੋ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਰਾਜਪਾਲ ਸਿੰਘ।
ਰਾਜਪਾਲ। ਰਾਜਪਾਲ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਨੜਿਨਵੇਂ ਇਕਤਾਲੀ ਨੜਿਨਵੇਂ ਛੇ ਸੌ ਚਾਰ।
ਨੜਿਨਵੇਂ ਇੱਕ ਸੌ ਇਕਤਾਲੀ ਨੜਿਨਵੇਂ ਛੇ ਸੌ ਚਾਰ।
ਹਾਂਜੀ।
ਇਹ ਵੈੜ ਫਿਰ ਆਪਣੇ ਘਰ ਦੀ ਹੈ ਜੀ?
ਹਾਂਜੀ।
ਤੇ ਕਿਹੜੇ ਸੀਮਨ ਦੀ ਹੈ ਇਹ?
ਇਹ ਹੈਗੀ ਆ ਜੀ ਡੈਨਮਾਰਕ ਦੇ ਚਾਲੀ ਇੱਕ ਛਿਆਲੀ ਦੀ।
ਚਾਲੀ ਇੱਕ ਛਿਆਲੀ ਡੈਨਮਾਰਕ ਦੇ ਦੀ।
ਹਾਂਜੀ।
ਤੇ ਇਹਦੇ ਅੱਗੇ ਲੱਗਿਆ ਕਿਹੜਾ ਜੀ?
ਏ ਬੀ ਐਸ ਦਾ ਲੱਗਿਆ ਡਸਟਰ।
ਡਸਟਰ ਏ ਬੀ ਐਸ ਦਾ।
ਹਾਂਜੀ।
ਤੇ ਕਿੰਨਵਾਂ ਸੂਆ ਸੂੰਦੀ ਹੈ ਜੀ ਇਹ?
ਇਹ ਦੂਜੇ ਸੂਏ।
ਦੂਜੇ ਸੂਏ। ਤੇ ਪਹਿਲੇ ਸੂਏ ਦਾ ਕੀ ਦੁੱਧ ਰਿਕਾਰਡ ਰਿਹਾ ਇਹਦਾ ਜੀ?
ਇਹ ਸਤਾਈ ਅਠਾਈ ਲੀਟਰ ਤੇ ਚੱਲ ਗਈ ਸੀ।
ਠੀਕ ਹੈ ਜੀ। ਤੇ ਐਤਕੀ ਤੀਹ ਪਲੱਸ ਕਰ ਜੂਗੀ?
ਹਾਂਜੀ ਹਾਂਜੀ, ਆਰਾਮ ਨਾਲ।
ਠੀਕ ਆ। ਕਿੰਨੇ ਕੁ ਦਿਨ ਲੈਂਦੀ ਹੈ ਜੀ ਇਹ?
ਬਸ ਹਫ਼ਤਾ ਕੁ ਲੈਂਦੀ ਹੈ।
ਲਓ ਵੀ ਸੱਜਣੋ, ਇੱਕ ਹਫਤਾ ਸੂਣ ਚ ਬਾਕੀ ਆ। ਬਹੁਤ ਸੋਹਣਾ ਮੂੰਹ ਮੱਥਾ, ਚੰਗੀ ਬਰੀਡ ਆ, ਬਹੁਤ ਸੋਹਣਾ ਹਵਾਨਾ ਦੋਸਤੋ, ਦੇਖ ਸਕਦੇ ਹੋ ਤੁਸੀਂ, ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਗਿਣ ਸਕਦੇ ਹੋ। ਸਾਫ ਸੁਥਰਾ ਤੇ ਵੱਡਾ ਹਵਾਨਾ ਹੈ। ਸੂਣ ਚ ਹਜੇ ਦਿਨ ਬਾਕੀ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ। ਦੇਖ ਸਕਦੇ ਹੋ ਬਹੁਤ ਵੱਡਾ ਹਵਾਨਾ ਇਹਨੇ ਤਿਆਰ ਕਰਨਾ, ਕਿਉਂਕਿ ਚੰਗੇ ਸੀਮਨ ਦੀ ਆ ਤੇ ਚੰਗੇ ਦੁੱਧ ਰਿਕਾਰਡ ਵਾਲੀ ਆ। ਦੋਸਤੋ ਦੇਖ ਸਕਦੇ ਹੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦੀ ਆ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਪੰਜਾਬ ਵਾਲੀ ਜਰਸੀ ਆਪਾਂ ਨੂੰ ਕਹਿ ਸਕਦੇ ਆ ਜੀ, ਐਚ ਐਫ ਨਾਲ ਕ੍ਰਾਸ ਵੀ ਕਹਿ ਸਕਦੇ ਆ। ਤੇ ਬਹੁਤ ਚੰਗਾ ਕੱਦ ਕਾਠ ਆ, ਤੋਰ ਕੇ ਤੁਹਾਨੂੰ ਦਿਖਾਉਣਾ। ਬਾਈ ਜੀ ਹਰਾਂ ਕੋਲੇ ਜਿੰਨੇ ਵੀ ਪਸ਼ੂ ਆ ਸਾਰੇ ਟੌਪ ਰਿਕਾਰਡ ਦੇ ਹੀ ਆ। ਅੱਗੇ ਵੀ ਆਪਣੇ ਚੈਨਲ ਤੇ ਇਹਨਾਂ ਦੀਆਂ ਵੀਡੀਓ ਪਈਆਂ। ਲੈ ਚਲੋ ਜੀ, ਸਾਰੇ ਪਸ਼ੂ ਬਾਈ ਜੀ ਹਰਾਂ ਕੋਲੇ ਚੰਗੇ ਲਾਈਨ ਦੇ ਆ।
ਚਲੋ।
ਬੰਦ ਜੀ। ਹਾਂਜੀ, ਕੀ ਮੁੱਲ ਰੱਖਿਆ ਇਹਦਾ ਜੀ?
ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਲਓ ਵੀ ਸੱਜਣੋ, ਜਾਇਜ਼ ਮੁੱਲ ਹੋਊਗਾ, ਫੋਨ ਤੇ ਮੁੱਲ ਹੋ ਜਾਣਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਆ, ਦੂਜਾ ਸੂਆ, ਚੰਗੇ ਸੀਮਨ ਦੀ ਆਪ ਆ, ਅੱਗੇ ਚੰਗਾ ਸੀਮਨ ਹੀ ਲੱਗਿਆ ਦੋਸਤੋ, ਚੰਗਾ ਦੁੱਧ ਰਿਕਾਰਡ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਘਰੇ ਆ ਕੇ ਤੁਸੀਂ ਦੇਖੋਗੇ ਦੋਸਤੋ, ਜਿੰਨੀ ਤੁਹਾਨੂੰ ਦਿਖਾਈ ਆ ਉਦੋਂ ਉੱਨੀ ਨਹੀਂ ਨਿਕਲਦੀ, ਇੱਕੀ ਨਿਕਲੂਗੀ। ਦੇਖ ਸਕਦੇ ਹੋ ਤੁਸੀਂ, ਹਰ ਪੱਖ ਤੋਂ ਤੁਹਾਨੂੰ ਦਿਖਾਤੀ ਆ। ਉੱਪਰਲੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਜੀ ਨਾਲ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਕਮੈਂਟ ਕਰਕੇ ਦੱਸਿਓ ਵੈੜ ਕਿੱਦਾਂ ਦੀ ਲੱਗੀ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।